ਸਾਨੂੰ ਜੀ ਆਪਣੀ ਪੂਰੀ ਮਿਹਨਤ ਤੇ ਲਗਨ ਨਾਲ ਪੜ੍ਹਾਈ ਕਰਨੀ ਚਾਹੀਦੀ ਹੈ।
ਰੋਣ ਲੱਗ ਗਈ ਬਈ। ਹੰਝੂ ਆ ਗਏ ਨਾ? ਹੈਂ? ਰੋਣ ਲੱਗ ਗਈ, ਮਰ ਜਾ।
ਸਾਰਿਆਂ ਨੂੰ ਮੈਂ ਸੁਨੇਹਾ ਇਹ ਦਿੰਦੀ ਹਾਂ ਵੀ ਤੁਸੀਂ ਪੜ੍ਹੋ ਜਿਸ ਤਰ੍ਹਾਂ ਅਸੀਂ ਪੜ੍ਹੀਆਂ।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ ਜੀ ਇਸ ਸਮੇਂ ਪਿੰਡ ਸਿਆਲਵਾ ਵਿਖੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਉਸ ਪਰਿਵਾਰ ਦੀਆਂ, ਜਿਸ ਪਰਿਵਾਰ ਦੀ ਬੱਚੀ ਨੇ ਜਵਾਹਰ ਨਵੋਦਿਆ ਸਕੂਲ ਦੇ ਵਿੱਚ ਸਿਲੈਕਟ ਹੋਣ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ। ਸੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਪਹੁੰਚਣ ਤੇ ਉਸ ਬੱਚੀ ਤੇ ਪਰਿਵਾਰ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਪਿੰਡ ਦੇ ਕੁਝ ਪਤਵੰਤੇ ਸੱਜਣ ਵੀ ਇੱਥੇ ਹਾਜ਼ਰ ਹਨ। ਇੱਥੇ ਦੱਸਣਾ ਬਣਦਾ ਹੈ ਕਿ ਇੱਕ ਦਿਹਾੜੀਦਾਰ ਪਰਿਵਾਰ ਦੇ ਵਿੱਚੋਂ ਇਸ ਨਿਮਾਣੀ ਜਿਹੀ ਛੋਟੀ ਜਿਹੀ ਬੱਚੀ ਨੇ ਇਹ ਉਪਲਬਧੀ ਪ੍ਰਾਪਤ ਕੀਤੀ ਹੈ। ਸੋ ਅਸੀਂ ਇਸ ਪਰਿਵਾਰ ਦੇ ਜੋ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਉਪਲਬਧੀ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੇ ਦਿਲ ਦੀ ਕੀ ਤਮੰਨਾ ਹੈ ਕਿ ਬੱਚੀ ਨੂੰ ਕਿੱਥੇ ਤੱਕ ਪੜ੍ਹਾਉਣਾ ਚਾਹੁੰਦੇ ਨੇ, ਤੇ ਬੱਚੀ ਤੋਂ ਵੀ ਸੁਣਦੇ ਹਾਂ ਉਸ ਤੋਂ ਉਸ ਦਾ ਏਮ ਕੀ ਹੈ, ਕੀ ਬਣਨਾ ਚਾਹੁੰਦੀ ਹੈ, ਤੇ ਹੋਰ ਵੀ ਜੋ ਵੀ ਗੱਲਾਂ ਬਾਤਾਂ ਹੋਣਗੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਆਓ ਇਸ ਦੇ ਬੱਚੀ ਦੇ ਪਰਿਵਾਰ ਦੇ ਨਾਲ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਆਪਣੀ ਧੀ ਦੀ ਇਸ ਉਪਲਬਧੀ ਤੇ ਕੀ ਕਿਹਾ। ਕੀ ਨਾਂ ਹੈ ਤੁਹਾਡਾ?
ਸੋਨੀਆ ਜੀ।
ਕੀ ਨਾਂ ਹੈ?
ਸੋਨੀਆ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਜੀ, ਅਸੀਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਾਜਰੀ।
ਅੱਛਾ, ਇਹ ਜਿਹੜਾ ਨਵੋਦਿਆ ਦਾ ਤੁਸੀਂ ਟੈਸਟ ਦਿੱਤਾ ਸੀ, ਕਿੱਥੇ ਹੋਏ ਸੀ ਇਹ ਐਗਜ਼ਾਮ?
ਜੀ, ਕੁਰਾਲੀ DAV school ਵਿੱਚ।
ਅੱਛਾ, ਕਿੰਨੇ ਨੰਬਰ ਆਏ ਤੁਹਾਡੇ?
ਜੀ, ਉਹਦੇ ਮੈਂ ਨੰਬਰ ਨਹੀਂ ਦੱਸਦੀ।
ਅੱਛਾ, ਤੇ ਕਦੋਂ ਪਤਾ ਲੱਗਾ ਤੁਹਾਨੂੰ ਕਿ ਤੁਸੀਂ ਨਵੋਦਿਆ ਸਕੂਲ ਵਾਸਤੇ ਸਿਲੈਕਟ ਹੋ ਗਏ?
ਜੀ, 31 ਮਾਰਚ ਨੂੰ।
31 ਮਾਰਚ ਨੂੰ ਨਤੀਜਾ ਜਦੋਂ ਐਲਾਨਿਆ ਸੀ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੋ ਰਿਹਾ ਇਸ ਟਾਈਮ, ਕਿਵੇਂ ਲੱਗ ਰਿਹਾ?
ਜੀ, ਬਹੁਤ ਚੰਗਾ।
ਵਧੀਆ ਲੱਗ ਰਿਹਾ। ਤੁਹਾਨੂੰ ਪਤਾ ਹੈ ਵੀ ਨਵੋਦਿਆ ਸਕੂਲ ਦੇ ਵਿੱਚ ਤੁਹਾਨੂੰ ਇਕੱਲਿਆਂ ਨੂੰ ਰਹਿਣਾ ਪੈਣਾ, ਮਾਪਿਆਂ ਨੇ ਨਹੀਂ ਹੋਣਾ ਉੱਥੇ ਤੁਹਾਡੇ ਨਾਲ?
ਜੀ, ਹਾਂਜੀ।
ਪਤਾ ਤੁਹਾਨੂੰ? ਪਹਿਲਾਂ ਦੱਸਤਾ ਸੀ ਘਰਦਿਆਂ ਨੇ ਵੀ ਕਈ ਬੱਚੇ ਰੋਣ ਲੱਗ ਜਾਂਦੇ ਵੀ ਬਾਅਦ 'ਚ ਉੱਥੇ ਜਾ ਕੇ ਵੀ ਮੈਂ ਤਾਂ ਜਾਣਾ ਏ। ਘਰਦਿਆਂ ਨੇ ਦੱਸਿਆ ਸੀ ਵੀ ਉੱਥੇ ਰਹਿਣਾ ਪੈਣਾ?
ਜੀ, ਹਾਂਜੀ।
ਟੀਚਰਾਂ ਨੇ ਵੀ ਦੱਸਿਆ ਸੀ?
ਜੀ, ਹਾਂਜੀ।
ਅੱਛਾ, ਤੇ ਹੁਣ ਕਦੋਂ ਜਾ ਰਹੇ ਹੋ ਤੁਸੀਂ?
ਜੀ, ਕੱਲ੍ਹ।
ਕਿਹੜੇ ਪਿੰਡ ਦੇ ਸਕੂਲ ਦੇ, ਜਿਹੜਾ ਨਵੋਦਿਆ ਸੈਂਟਰ ਹੈ, ਕਿਹੜਾ ਸੰਧੂਆਂ ਸੈਂਟਰ 'ਚ ਹੋਇਆ ਜਾਂ ਜਿਹੜਾ ਇਹ ਰਕੌਲੀ ਹੈ, ਕਿਹੜੇ?
ਜੀ, ਰਕੌਲੀ।
ਰਕੌਲੀ ਫਿਰ ਨੇੜੇ ਹੀ ਹੈ।
ਹਾਂਜੀ।
ਤੇ ਫਿਰ ਮਿਸ ਕਰੋਗੇ ਘਰਦਿਆਂ ਨੂੰ ਸਾਰਿਆਂ ਨੂੰ?
ਜੀ, ਹਾਂਜੀ।
ਕਿਹਨਾਂ ਨੂੰ ਜ਼ਿਆਦਾ ਮਿਸ ਕਰੋਗੇ?
ਜੀ, ਸਭ ਨੂੰ।
ਹੈਂ? ਜ਼ਿਆਦਾ ਕਿਹੜਾ ਨੇੜੇ ਆ ਤੁਹਾਡੇ?
ਦਿਲ ਦੇ ਨੇੜੇ ਕਿਹੜਾ ਜ਼ਿਆਦਾ, ਕਿਹਦੇ ਨਾਲ ਮੋਹ ਆ ਘਰ ਦੇ ਵਿੱਚ ਜ਼ਿਆਦਾ?
ਜੀ, ਸਭ ਨਾਲ।
ਸਾਰਿਆਂ ਨਾਲ ਹੈ। ਤੇ ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਬੜੇ ਹੋ ਕੇ ਬਣਨਾ ਕੀ ਚਾਹੁੰਦੇ ਹੋ ਤੁਸੀਂ?
ਜੀ, ਜੱਜ ਬਣਨਾ ਚਾਹੁੰਦੀ ਹੈ।
ਜੱਜ ਬਣਨਾ ਚਾਹੁੰਦੇ ਹੋ। ਤੇ ਕਿਸ ਤਰ੍ਹਾਂ ਫਿਰ ਮਨ ਦੇ ਵਿੱਚ ਵਿਚਾਰ ਆ ਰਹੇ ਆ ਵੀ ਹੁਣ ਉੱਥੇ ਰਹਿ ਕੇ ਜੱਜ ਬਣਨਾ?
ਜੀ ਹਾਂਜੀ।
ਪਤਾ ਤੁਹਾਨੂੰ ਵੀ ਜਦੋਂ ਤੱਕ ਨੌਕਰੀ ਨਹੀਂ ਮਿਲਦੀ, ਉਸੇ ਸਕੂਲ ਦੇ ਵਿੱਚ ਰਹਿਣਾ ਪੈਂਦਾ, ਸਾਰੀਆਂ ਸਹੂਲਤਾਂ ਉੱਥੇ ਤੁਹਾਨੂੰ ਮਿਲਣੀਆਂ।
ਜੀ ਹਾਂਜੀ।
ਤੇ ਕੁਝ ਘਰ ਦੀਆਂ ਜਿਹੜੀਆਂ ਸਹੂਲਤਾਂ ਹੁੰਦੀਆਂ, ਉਹ ਨਹੀਂ ਤੁਹਾਨੂੰ ਉੱਥੇ ਮਿਲਣੀਆਂ। ਉਹਨਾਂ ਨੂੰ ਫਿਰ ਕਿਸ ਤਰ੍ਹਾਂ ਉੱਥੇ ਮਤਲਬ ਮੇਨਟੇਨ ਕਰੋਗੇ ਤੁਸੀਂ? ਮਿਸ ਤਾਂ ਕਰੋਗੇ?
ਜੀ ਹਾਂਜੀ।
ਅੱਛਾ, ਤੇ ਹੁਣ ਜਿਹੜੇ ਤੁਹਾਡੇ ਹਾਣ ਪ੍ਰਮਾਣ ਦੇ ਬੱਚੇ ਨੇ, ਤੁਹਾਡੇ ਵਰਗੇ ਹੋਰ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ, ਸਾਨੂੰ ਜੀ ਆਪਣੀ ਪੂਰੀ ਮਿਹਨਤ ਅਤੇ ਲਗਨ ਨਾਲ ਪੜ੍ਹਾਈ ਕਰਨੀ ਚਾਹੀਦੀ ਹੈ।
ਦਾਦੀ ਜੀ, ਕਿਵੇਂ ਲੱਗਦਾ ਹੈ, ਬੇਟੀ ਤੁਹਾਡੀ, ਤੁਹਾਡੀ ਪੋਤੀ ਵਧੀਆ ਇੱਕ ਸਕੂਲ ਦੇ ਵਿੱਚ ਪੜ੍ਹਾਈ ਕਰਨ?
ਬਹੁਤ ਵਧੀਆ ਜੀ, ਬਹੁਤ। ਅਸੀਂ ਤਾਂ ਖੁਸ਼ ਹੈ, ਸਾਡੀ ਪੋਤੀ ਕੋਈ ਬਣ ਕੇ ਦਿਖਾਵੇ।
ਜਿਵੇਂ ਖਾਸ ਕਰ ਇੱਕ ਗੱਲ ਇੱਥੇ ਦੱਸਣੀ ਬਣਦੀ ਹੈ ਕਿ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਨੂੰ ਆਪਣੇ ਮਾਪਿਆਂ ਤੋਂ ਦੂਰ ਰਹਿਣਾ ਪੈਂਦਾ ਹੈ, ਸਕੂਲ ਦੇ ਵਿੱਚ ਰਹਿ ਕੇ ਪੜ੍ਹਾਈ ਕਰਨੀ ਪੈਂਦੀ ਹੈ। ਜਦੋਂ ਤੁਹਾਡੀ ਬੇਟੀ ਹੁਣ ਤਾਂ ਵਿਹੜੇ ਦੇ ਵਿੱਚ ਘੁੰਮਦੀ ਦਿਖਾਈ ਦਿੰਦੀ ਹੈ, ਖੇਡਦੀ ਰਹਿੰਦੀ ਹੈ, ਜਦੋਂ ਦਿਖਣੀ ਨਹੀਂ ਹੈ ਆਪਾਂ ਉੱਥੇ ਫਿਰ ਮਨ
ਆਪਾਂ ਉੱਥੇ ਵੀ ਜਾਏ ਆਉਂਗੇ, ਕੋਈ ਨਹੀਂ, ਸਾਡੇ ਕੋਲੇ ਹੈ।
ਨੇੜੇ ਹੀ ਹੈ।
ਨੇੜੇ ਹੀ ਹੈ, ਸਾਨੂੰ ਕੋਈ ਉਹ ਨਹੀਂ ਹੈਗੀ ਜੀ, ਆਪਾਂ ਖੁਸ਼ ਹੈ।
ਪਤਾ ਕਿਵੇਂ ਲੱਗਾ ਸੀ ਤੁਹਾਨੂੰ ਕਿ ਤੁਹਾਡੀ ਬੱਚੀ ਸਿਲੈਕਟ ਹੋ ਗਈ?
ਸਾਨੂੰ ਉਹਦੇ ਵਿੱਚ ਫੋਨ ਆਏ ਜੀ, ਤਾਂ ਸਾਰੇ
ਕਿਹਨਾਂ ਨੇ ਫੋਨ ਕੀਤਾ ਸੀ?
ਸਕੂਲ ਵਾਲਿਆਂ ਨੇ, ਨਵੋਦਿਆ ਵਾਲਿਆਂ ਨੇ।
ਸਕੂਲ ਵਾਲਿਆਂ ਨੇ। ਤੇ ਹੁਣ ਤੁਸੀਂ ਆਪਣੀ ਜਿਵੇਂ ਕਿਹਾ ਵੀ ਸਾਰਿਆਂ ਦੇ ਬੱਚੇ, ਹੋਰ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹੋਰਾਂ ਨੂੰ ਵੀ ਅਸੀਂ ਕਹਿੰਦੇ ਵੀ ਇਹ ਕੰਮ ਕਰੋ ਜੀ, ਆਪਣੇ ਬੱਚੇ ਚੰਗੀ ਤਰ੍ਹਾਂ ਪੜ੍ਹਨ ਲਿਖਣ, ਸਭ ਕੁਛ ਹੋਵੇ।
ਮਾਤਾ ਦੀਆਂ ਦੁਆਵਾਂ ਹੈ, ਜਿਵੇਂ ਇਹਨਾਂ ਦੀ ਪੋਤੀ ਨੂੰ ਨੇ, ਅਸੀਂ ਵੀ ਕਹਿੰਦੇ ਹਾਂ ਵੀ ਹੋਰ ਦੇ ਬੱਚੇ ਵੀ ਵਧੀਆ ਪੜ੍ਹਾਈ ਕਰਕੇ ਇਸ ਤਰ੍ਹਾਂ ਦੀ ਉਪਲਬਧੀ ਹਾਸਲ ਕਰਨ। ਤਾਈ ਜੀ ਨੇ ਸਾਡੇ ਨਾਲ, ਉਹਨਾਂ ਦੇ ਮਾਤਾ ਜੀ ਸ਼ਾਇਦ ਨਹੀਂ ਬੋਲ ਸਕਦੇ। ਕਿਵੇਂ ਫੀਲ ਕਰ ਰਹੇ ਹੋ, ਤੁਹਾਡੇ ਪਰਿਵਾਰ ਦਾ ਇੱਕ ਬੱਚਾ ਸਿਲੈਕਟ ਹੋਇਆ?
ਹਾਂਜੀ, ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਆਪਣੇ ਬੱਚੇ 'ਤੇ, ਕਿਉਂ ਸ਼ੁਰੂ ਤੋਂ ਹੀ ਇਹ ਬੱਚਾ ਮਿਹਨਤ ਵਾਲਾ ਬੱਚਾ ਸੀਗਾ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ। ਕਿਉਂ ਸ਼ੁਰੂ ਤੋਂ ਹੀ ਸਾਨੂੰ ਇਹ ਸੀਗਾ ਵੀ ਹਾਂ, ਇਹ ਕੁਛ ਕਰ ਸਕਦੀ ਅੱਗੇ ਜਾ ਕੇ। ਸੱਚਮੁੱਚ ਅੱਜ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਸਾਨੂੰ ਆਪਣੇ ਬੱਚੇ 'ਤੇ ਵੀ ਇਹਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ ਔਰ ਉਸ ਮਿਹਨਤ ਦਾ ਹੀ ਨਤੀਜਾ ਅੱਜ ਫਲ ਇਸ ਬੱਚੀ ਨੂੰ ਮਿਲਿਆ, ਜੋ ਇਹ ਕੱਲ੍ਹ ਨੂੰ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਰਕੌਲੀ ਵਿੱਚ ਜਾ ਰਹੀ ਆ।
ਉਹਦਾ ਫਲ।
ਅਸੀਂ ਉਹਨਾਂ ਅਧਿਆਪਕਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਪੂਰੀ ਲਗਨ ਦੇ ਨਾਲ ਇਸ ਬੱਚੀ ਨੂੰ ਮਿਹਨਤ ਕਰਵਾਈ ਆ, ਔਰ ਉਹ ਪਰਿਵਾਰ ਦਾ ਵੀ, ਮਾਂ ਬਾਪ ਦਾ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਉਹ ਹੱਥ ਆ, ਜਿਨ੍ਹਾਂ ਨੇ ਆਪਣੀ ਬੱਚੀ ਨੂੰ ਉਤਸ਼ਾਹ ਕਰਿਆ, ਔਰ ਉਸ ਮਾਂ ਬਾਪ, ਇਸ ਬੱਚੀ ਨੇ ਵੀ ਆਪਣੇ ਮਾਂ ਬਾਪ ਦਾ ਮਾਣ ਵਧਾਇਆ ਔਰ ਸਿਰ ਉੱਚਾ ਕਰਿਆ, ਰੌਸ਼ਨ ਕਰਿਆ ਨਾਮ।
ਹਾਂਜੀ ਹਰਮਨ ਜੀ, ਅੱਜ ਤੁਸੀਂ ਇਸ ਧੀ ਨੂੰ ਵਧਾਈ ਦੇਣ ਪਹੁੰਚੇ ਹੋ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਤੁਹਾਡੇ ਪਿੰਡ ਦੀ ਇੱਕ ਧੀ ਨੇ ਇਹ ਪ੍ਰਾਪਤੀ ਹਾਸਲ ਕੀਤੀ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਦਰਸ਼ਕ ਤੁਹਾਡੇ ਚੈਨਲ ਨੂੰ ਦੇਖ ਰਹੇ, ਸਭ ਨੂੰ ਸਤਿ ਸ੍ਰੀ ਅਕਾਲ ਅਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਹੋਣਹਾਰ ਬੱਚਿਆਂ ਨੂੰ ਉਹਨਾਂ ਦੀ ਜਿਹੜੀ ਖਬਰ ਲੈਣ ਆਏ ਹੈ ਕਾਮਯਾਬੀ ਦੇ ਰਾਹ ਦੇ ਉੱਤੇ ਜਦੋਂ ਸ਼ੁਰੂ ਹੋਏ ਉਹ। ਅਸੀਂ ਸ਼ੁਕਰਗੁਜ਼ਾਰ ਹੈ ਜੀ punjab ਸਰਕਾਰ ਦੇ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਸ਼ੁਰੂ ਕਰਾਈ ਹੈ ਤਾਂ ਕਿ ਬੱਚੇ ਜਿਹੜੇ ਹੈਗੇ ਹੈ ਹੁਣ ਵਧੀਆ ਪੜ੍ਹ ਲਿਖ ਕੇ ਆਪਣੇ ਮਾਂ ਬਾਪਾਂ ਦਾ ਨਾਮ ਵੀ ਰੌਸ਼ਨ ਕਰ ਰਹੇ ਹੈ ਔਰ ਆਉਣ ਵਾਲੇ ਸਮੇਂ ਵਿੱਚ ਕੁਛ ਬਣ ਵੀ ਜਾਓਗੇ ਵਧੀਆ।
ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਹੁਣ ਨਤੀਜੇ ਆ ਰਹੇ ਨੇ ਸਕੂਲਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵਧੀਆ ਸਕੂਲਾਂ ਦੇ ਵਿੱਚ ਪੜ੍ਹਾਈ ਹੋ ਰਹੀ ਹੈ, ਜੇ ਆਪਾਂ ਮੀਡੀਅਮਾਂ ਨੂੰ ਲੈ ਕੇ ਗੱਲ ਕਰੀਏ ਤਾਂ ਪੰਜਾਬੀ ਪੱਖੋਂ ਬਹੁਤ ਨਤੀਜੇ ਸਾਨੂੰ ਦੇਖਣ ਨੂੰ ਮਿਲੇ ਨੇ ਕਿ ਪੰਜਾਬੀ ਨੂੰ ਵਿਸਰਦੇ ਜਾ ਰਹੇ ਨੇ ਬੱਚੇ ਸਾਡੇ, ਪੰਜਾਬੀ ਵੱਲ ਘੱਟ ਜਾ ਰਹੇ ਨੇ।
ਇੱਕ ਅੱਜ ਕੱਲ੍ਹ ਇੱਕ ਹੋਰ ਸ਼ੋਸ਼ੇਬਾਜ਼ੀ ਵੀ ਬਹੁਤ ਚੱਲੀ ਵੀ ਜੀ, ਜਣਾ ਖਣਾ ਹੀ ਪ੍ਰਾਈਵੇਟ ਸਕੂਲਾਂ ਨੂੰ ਭੱਜ ਰਿਹਾ ਏ। ਸਭ ਤੋਂ ਬੜੀ ਲੁੱਟ ਹੈ ਪ੍ਰਾਈਵੇਟ ਦਾ, ਮੈਂ ਕਹਿੰਦਾ ਵੀ ਜਮਾਂ ਹੀ ਲੁੱਟ ਹੈ, 101% ਲੁੱਟ ਹੈ। ਇਹਨਾਂ 'ਤੇ ਤਾਂ ਬਿਲਕੁਲ ਕਿਨਾਰਾ ਕਰਨਾ ਚਾਹੀਦਾ। ਮੈਂ ਤਾਂ ਬਿਲਕੁਲ ਬਰਖਲਾਫ ਇਹਨਾਂ ਦੇ ਵੀ ਜਿਹੜੇ ਸਰਕਾਰੀ ਸਕੂਲ ਹੈ, ਸਗੋਂ ਸਰਕਾਰ ਨੂੰ ਵੀ ਥੋੜ੍ਹੇ ਚੁਕੰਨੇ ਹੋਣ ਦੀ ਲੋੜ ਹੈ। ਇਹਨਾਂ ਦੇ ਵਿੱਚ ਵੀ ਕੁਛ ਕਮੀਆਂ ਹਾਲੇ ਹੈਗੀਆਂ ਏ, ਸਰਕਾਰ ਨੂੰ ਇਹਦੇ ਵਿੱਚ ਸੁਧਾਰ ਕਰਨਾ ਚਾਹੀਦਾ। ਜਿਹੜੇ ਇਹਨਾਂ ਨੇ ਵਾਅਦੇ ਕਰੇ ਹੈ, ਉਹ ਇਹਨਾਂ ਨੂੰ ਪੂਰੇ ਕਰਨੇ ਚਾਹੀਦੇ ਹੈ। ਜੇ ਨਹੀਂ ਆਪਣੇ ਵਾਅਦਿਆਂ 'ਪਾ ਉਤਰਦੇ, ਬਸ ਫਿਰ ਇਹਨਾਂ ਨੂੰ ਅੰਜਾਮ ਦੇਖਣੇ 'ਚ ਮਿਲ ਏ ਜਾਊਗਾ ਜੀ ਫਿਰ। ਬਾਕੀ ਜੀ ਸਾਡੇ ਮੰਤਰੀ ਸਾਹਿਬ ਹੈ, ਮੈਡਮ ਜੀ, ਉਹ ਵਧੀਆ ਚਲੋ ਚਲਾ ਰਹੇ ਸਰਕਾਰ ਦੇ ਵਿੱਚ, ਜਿਹੜੀ ਉਹਨਾਂ ਦੀ ਇਹ ਭੂਮਿਕਾ ਵਧੀਆ ਨਿਭਾ ਰਹੇ ਹੈ। ਅਸੀਂ ਕਹਿੰਦੇ ਹੋਰ ਵਧੀਆ ਤਰੀਕੇ ਨਾਲ ਐਨ punjab ਨੂੰ ਵਧੀਆ ਸੁਚੱਜੇ ਢੰਗ ਨਾਲ ਚਲਾਓ, punjab ਨੂੰ ਐਨ ਜਿਸ ਤਰ੍ਹਾਂ ਸੋਨੇ ਦੀ ਚਿੜੀ ਬਣਨਾ ਚਾਹੀਦਾ, ਇਹਨੂੰ ਉਸ ਤਰ੍ਹਾਂ ਹੀ ਬਣਾਓ।
ਤੋਂ ਪਹਿਲਾਂ ਸਤਨਾਮ ਜੀ, ਅਸੀਂ ਸੱਚ ਦੀ ਆਵਾਜ਼ ਤੁਹਾਡੇ ਚੈਨਲ ਦੁਆਰਾ ਜੋ ਦੇਸ਼ ਵਿਦੇਸ਼ ਦੇ ਵਿੱਚ ਵੱਸਦੇ ਪੰਜਾਬੀ ਨੇ, ਉਹਨਾਂ ਤੱਕ ਪਹੁੰਚਦੀ ਕਰਦੇ ਨੇ ਤੁਸੀਂ, ਤੁਹਾਡਾ ਧੰਨਵਾਦ ਹੈ। ਸੋ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਇਲਾਕੇ ਦੀ, ਸਾਡੇ ਪਿੰਡ ਦੀ ਧੀ ਜਵਾਹਰ ਨਵੋਦਿਆ ਸਕੂਲ ਦੇ ਵਿੱਚ ਜੋ ਕਿ ਸਿਲੈਕਟ ਹੋਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ punjab ਸਰਕਾਰ ਦਾ ਤੇ ਸਕੂਲ ਦੇ ਟੀਚਰਾਂ ਦਾ, ਜਿਨ੍ਹਾਂ ਨੇ ਇਸ ਬੱਚੀ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਤੇ ਹੋਰ ਨੂੰ ਸੁਨੇਹਾ ਕੀ ਲਾਓਗੇ ਬੱਚਿਆਂ ਵਾਸਤੇ ਖਾਸ?
ਬੱਚਿਆਂ ਨੂੰ ਸੁਨੇਹਾ ਇਹ ਜੀ, ਜਿੰਨਾ ਤੁਸੀਂ ਆਪਣੀ ਮਿਹਨਤ ਕਰੋਗੇ, ਪੜ੍ਹੋਗੇ, ਸੋ ਉਨਾ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋਗੇ। ਮਾਪਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਇਹ ਚੰਗੀ ਸਿੱਖਿਆ ਦਿਓ ਤਾਂ ਕਿ ਉਹ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਬਣ ਸਕਣ।